ਹਾਂ, ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਰਾਜ ਮੈਨਰੋ ਤੇ ਤੁਸੀਂ ਦੇਖ ਰਹੇ ਹੋ Universal News Nation. ਦੋਸਤੋ, ਅੱਜ ਖੰਨਾ ਸ਼ਹਿਰ ਵਾਸਤੇ ਇੱਕ ਬਹੁਤ ਖੁਸ਼ੀ ਦੀ ਗੱਲ ਸਾਂਝੀ ਕਰਨ ਜਾ ਰਿਹਾ ਹਾਂ ਕਿ 6 ਜਨਵਰੀ ਨੂੰ ਖੰਨਾ ਦੇ ਵਿੱਚ ਇੱਕ ਐਸੇ ਪਲਾਂਟ ਦਾ ਉਦਘਾਟਨ ਸਾਡੇ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਜੀ ਸੋਂਧ ਕਰਨ ਜਾ ਰਹੇ ਹਨ। ਉਸ ਪਲਾਂਟ ਦੇ ਨਾਲ ਜਿੱਥੇ ਸਾਡੇ ਸ਼ਹਿਰ ਦੇ ਵਿੱਚ ਜੋ ਕੂੜਾ ਕਰਕਟ ਹੈ, ਉਹਦੀ ਸਫਾਈ ਹੋਵੇਗੀ, ਉੱਥੇ ਹੀ ਉਸ ਕੂੜੇ ਕਰਕਟ ਤੋਂ ਜਿੱਥੇ ਖਾਦ ਤਿਆਰ ਕੀਤੀ ਜਾਊਗੀ, ਇਸ ਦੇ ਨਾਲ ਨਾਲ ਉਸ ਕੂੜੇ ਕਰਕਟ ਤੋਂ ਬਿਜਲੀ ਵੀ ਤਿਆਰ ਕਰਨ ਵਾਸਤੇ ਜਿਹੜੀਆਂ ਖੰਨੇ ਦੇ ਵਿੱਚ ਮਸ਼ੀਨਾਂ ਲੱਗ ਚੁੱਕੀਆਂ ਨੇ ਤੇ 6 ਤਰੀਕ ਨੂੰ ਕੈਬਨਿਟ ਮੰਤਰੀ ਜੀ ਉਸ ਦਾ ਉਦਘਾਟਨ ਕਰਨ ਜਾ ਰਹੇ ਨੇ। ਦੋਸਤੋ, ਆਪਾਂ ਸੁਣਿਆ ਹੋਣਾ ਡੋਰ ਟੂ ਡੋਰ ਕੂੜੇ ਦੀ ਕਲੈਕਸ਼ਨ। ਖੰਨੇ ਸ਼ਹਿਰ ਦੇ ਕਾਫੀ ਇਲਾਕਿਆਂ ਦੇ ਵਿੱਚ ਜਿਹੜੀਆਂ ਗੱਡੀਆਂ ਨੇ ਡੋਰ ਟੂ ਡੋਰ ਜਾ ਕੇ ਕੂੜਾ ਇਕੱਠਾ ਕਰਦੀਆਂ ਨੇ, ਉਹ ਸਟਾਰਟ ਵੀ ਹੋ ਚੁੱਕੀਆਂ ਨੇ। ਦੋਸਤੋ, ਆਪਣੇ ਘਰਾਂ ਦੇ ਵਿੱਚ ਹੂਟਰ ਵਜਾਉਂਦੀਆਂ ਗੱਡੀਆਂ ਆ ਰਹੀਆਂ ਨੇ। ਇੱਕ ਬਹੁਤ ਵੱਡਾ ਉਪਰਾਲਾ ਹੈ ਖੰਨੇ ਸ਼ਹਿਰ ਦਾ, ਨਗਰ ਕੌਂਸਲ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ। ਹੂਟਰ ਵਜਾਉਂਦੀਆਂ ਗੱਡੀਆਂ ਆਉਂਦੀਆਂ ਹੈ ਤੇ ਸਾਡੇ ਪਰਿਵਾਰ ਜਿਹੜੇ ਕਿ ਸਰਦੀ ਦੇ ਵਿੱਚ ਕਮਰਿਆਂ 'ਚ ਬੈਠੇ ਨੇ, ਉਹਨਾਂ ਨੂੰ ਪਤਾ ਲੱਗਦਾ ਹੈ ਕਿ ਬਾਹਰ ਕੂੜਾ ਚੁੱਕਣ ਵਾਲੇ ਆ ਚੁੱਕੇ ਨੇ। ਅਸੀਂ ਕਰਨਾ ਕੀ ਹੈ? ਆਪਣੇ ਘਰ ਪਿਆ ਕੂੜਾ ਦੋ ਭਾਗਾਂ 'ਚ ਵੰਡ ਲੈਣਾ, ਇੱਕ ਪਾਸੇ ਗਿੱਲਾ ਕੂੜਾ, ਦੂਜੇ ਪਾਸੇ ਸੁੱਕਾ ਕੂੜਾ। ਉਸ ਗੱਡੀ ਦੇ ਮੁਲਾਜ਼ਮ ਜਿਹੜੇ ਨੇ, ਗੱਡੀ ਖੜ੍ਹੀ ਕਰਦੇ ਆ ਤੁਹਾਡੇ ਘਰ ਦੇ ਮੂਹਰੇ, ਹੋਰਨ ਮਾਰਦੇ ਨੇ, ਤੁਹਾਡੇ ਘਰ ਦਾ ਕੂੜਾ ਉਹਨਾਂ ਨੇ ਚੱਕ ਕੇ ਲੈ ਜਾਣਾ ਹੈ। ਜਿਹੜਾ ਗਿੱਲਾ ਕੂੜਾ ਇੱਕ ਪਾਸੇ ਸੁੱਟ ਦੇਣਾ ਹੈ, ਸੁੱਕਾ ਕੂੜਾ ਜਿਹੜਾ ਹੈ ਇੱਕ ਪਾਸੇ ਸੁੱਟ ਦੇਣਾ ਹੈ। ਕੂੜਾ ਤਾਂ ਅੱਗੇ ਵੀ ਆਪਾਂ ਚੁਕਾਉਂਦੇ ਸੀਗੇ, ਪੈਸੇ ਅੱਗੇ ਵੀ ਜਾਂਦੇ ਸੀ। ਹੁਣ ਵੀ ਇਹਨਾਂ ਨੇ ਕੁਝ ਸ਼ੁਲਕ ਰੱਖਿਆ ਹੈ, ਜਿਹੜੀਆਂ ਗੱਡੀਆਂ ਆਉਂਦੀਆਂ ਨੇ ਕੂੜਾ ਚੱਕਣ ਵਾਸਤੇ। ਪਰ ਆਪਾਂ ਦੇਖਦੇ ਸੀ ਕਿ ਜਿਹੜੇ ਸਾਡੇ ਘਰਾਂ ਦੇ ਵਿੱਚੋਂ ਕੂੜਾ ਚੱਕ ਕੇ ਲੈ ਕੇ ਜਾਂਦੇ ਸੀ, ਉਹ ਕਿਸੇ ਨਾ ਕਿਸੇ ਖਾਲੀ ਪਲਾਟ ਦੇ ਵਿੱਚ ਉਸ ਕੂੜੇ ਨੂੰ ਸੁੱਟ ਦਿੰਦੇ ਸੀ, ਜਿੱਥੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ ਸੀ, ਗੰਦਗੀ ਫੈਲਦੀ ਸੀ। ਇੱਕ ਪਾਸੋਂ ਕੂੜਾ ਚੱਕਿਆ, ਦੂਜੇ ਪਾਸੇ ਕੂੜਾ ਲਾਤਾ, ਪਰਨਾਲਾ ਉੱਥੇ ਦਾ ਉੱਥੇ। ਲੇਕਿਨ ਇਸ ਵਾਰ ਜੋ ਨਗਰ ਕੌਂਸਲ ਨੇ ਇਹ ਉਪਰਾਲਾ ਕੀਤਾ ਹੈ, ਜਿਹੜੀਆਂ ਡੋਰ ਟੂ ਡੋਰ ਜਾ ਕੇ ਕੂੜਾ ਕਲੈਕਸ਼ਨ ਕਰਨ ਵਾਲੀਆਂ ਗੱਡੀਆਂ ਲਾਈਆਂ ਨੇ, ਇਹਦੇ ਨਾਲ ਜਿਹੜਾ ਕੂੜਾ ਹੈ, ਇਹ ਸੈਗਰੀਗੇਸ਼ਨ ਇੱਕ ਪਲਾਂਟ ਲਗਾਇਆ ਗਿਆ ਖੰਨੇ ਦੇ ਵਿੱਚ, ਉਹਦੇ 'ਚ ਕੂੜਾ ਜਾਊਗਾ, ਰੀਸਾਈਕਲਿੰਗ ਕੀਤੀ ਜਾਊਗੀ ਕੂੜੇ ਦੀ, ਉਸ ਤੋਂ ਬਾਅਦ ਖਾਦ ਤਿਆਰ ਕੀਤੀ ਜਾਊਗੀ। ਰੀਸਾਈਕਲਿੰਗ ਕਰਕੇ ਹੀ ਇਸ ਕੂੜੇ ਤੇ ਉਹਦੇ ਨਾਲ ਜਿਹੜਾ ਹੈ ਬਿਜਲੀ ਵੀ ਤਿਆਰ ਕੀਤੀ ਜਾ ਰਹੀ ਹੈ। ਸੋ ਵਧਾਈ ਦੇ ਪਾਤਰ ਨੇ ਜੀ ਨਗਰ ਕੌਂਸਲ, ਸਾਡੇ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਜੀ ਸੋਂਧ। ਇਸ ਤੋਂ ਇਲਾਵਾ ਸਵੱਛ ਭਾਰਤ ਦੇ ਤਹਿਤ ਜਿਹੜੀ ਹੈ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਇੱਕ ਕੰਪਨੀ ਹੈ ਬੈਸਟ ਮੈਨੇਜਮੈਂਟ, ਬੈਸਟ ਮੈਨੇਜਮੈਂਟ ਵੱਲੋਂ ਇਹ ਪਲਾਂਟ ਲਗਾਇਆ ਜਾ ਰਿਹਾ ਹੈ। ਬੈਸਟ ਮੈਨੇਜਮੈਂਟ ਦੇ ਬੰਟੀ ਜੀ, ਉਹ ਵੀ ਵਧਾਈ ਦੇ ਪਾਤਰ ਨੇ। ਸੋ ਵਧੀਆ ਕੰਮ ਹੈ, ਵਧੀਆ ਉਪਰਾਲਾ ਹੈ, ਆਪਾਂ ਨੇ ਵੀ ਇਹਨਾਂ ਦਾ ਸਾਥ ਦੇਣਾ ਜੀ ਸਾਰਿਆਂ ਨੇ। ਨਮਸਕਾਰ, ਜੈ ਹਿੰਦ, ਆਦਾਬ, ਸਤਿ ਸ੍ਰੀ ਅਕਾਲ।